ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. Latest judgment ਦੇ ਵਿੱਚ ਹਸਬੈਂਡ ਵਾਈਫ ਦਾ ਰੌਲਾ ਸੀ। ਵਾਈਫ ਨੇ ਜਿਹੜੇ ਹੈਗੇ ਨੇ ਕ੍ਰਿਮੀਨਲ ਕੇਸ 498, 406 ਜਿਹੜਾ ਹੈਗਾ ਪਤੀ ਦੇ ਉੱਪਰ ਤੇ ਪਤੀ ਦੇ ਪਰਿਵਾਰ ਦੇ ਉੱਪਰ ਕੀਤਾ ਹੋਇਆ ਸੀ। ਡੋਮੈਸਟਿਕ ਵਾਇਲੈਂਸ ਕੇਸ ਚੱਲਦੇ ਸੀ ਤੇ ਮੇਨਟੇਨੈਂਸ ਦਾ ਕੇਸ ਚੱਲਦਾ ਸੀ। ਬਾਅਦ ਦੇ ਵਿੱਚ ਜਿਹੜੀ ਉਹਨਾਂ ਦੇ ਉੱਪਰ ਸੈਟਲਮੈਂਟ ਹੋ ਜਾਂਦੀ ਹੈ ਉਹਨਾਂ ਦੀ ਤੇ ਉਹਨਾਂ ਦਾ ਮਿਊਚੁਅਲ ਡਿਵੋਰਸ ਹੋ ਜਾਂਦਾ ਹੈ ਤੇ ਕੁਝ ਪੈਸੇ ਦੇ ਵਿੱਚ ਸੈਟਲਮੈਂਟ ਹੋ ਜਾਂਦੀ ਹੈ। ਆਮ ਤੌਰ ਤੇ ਆਪਾਂ ਦੇਖਦੇ ਹਾਂ, ਆਪਣੇ ਲੋਕਲ ਏਰੀਆ ਦੇ ਵਿੱਚ ਵੀ ਚੀਜ਼ਾਂ ਵਾਪਰਦੀਆਂ ਨੇ ਵੀ ਸੈਟਲਮੈਂਟ ਹੋ ਕੇ ਕੰਮ ਨਿਬੜ ਜਾਂਦਾ ਉਹਨਾਂ ਦਾ, ਤੇ ਉਹਦੇ ਵਿੱਚ ਚੀਜ਼ਾਂ ਲਿਖਾਈਆਂ ਜਾਂਦੀਆਂ ਨੇ ਵੀ ਇਹ ਕੇਸ ਵਾਪਸ ਲੈ ਲੂਗੀ ਜਾਂ ਘਰ ਵਾਲੇ ਨੇ ਕੀਤਾ ਹੁੰਦਾ ਤਾਂ ਉਹ ਕੇਸ ਵਾਪਸ ਲੈ ਲੂਗੀ। ਪਰ ਇਸ ਕੇਸ ਦੇ ਵਿੱਚ ਉਲਟ ਕੀ ਹੋਇਆ? ਉਹਨਾਂ ਦੀ ਸੈਟਲਮੈਂਟ ਵੀ ਹੋ ਗਈ, ਵਾਈਫ ਨੇ ਪੈਸੇ ਵੀ ਲੈ ਲਏ ਤੇ ਮਿਊਚੁਅਲ ਡਿਵੋਰਸ ਵੀ ਲੈ ਲਿਆ। ਉਸ ਤੋਂ ਬਾਅਦ ਜਿਹੜੇ ਕੇਸ ਸੀ, ਕ੍ਰਿਮੀਨਲ ਕੇਸਸ, ਉਹ ਜਿਹੜੇ ਹੈਗੇ ਸੀ ਉਹਨੇ ਵਾਪਸ ਨਹੀਂ ਲਏ ਤੇ ਹਸਬੈਂਡ ਦੁਬਾਰਾ 482 ਦੇ ਵਿੱਚ ਮੱਧ ਪ੍ਰਦੇਸ਼ ਹਾਈ ਕੋਰਟ ਦੇ ਵਿੱਚ ਉਹ ਗਿਆ ਤਾਂ ਉਹਨੇ ਉੱਥੇ ਪਟੀਸ਼ਨ ਦਾਇਰ ਕੀਤੀ, ਤਾਂ ਹਾਈ ਕੋਰਟ ਨੇ 1 ਲੱਖ ਰੁਪਇਆ ਜਿਹੜਾ ਹੈਗਾ ਫਾਈਨ ਹੈ ਉਹ ਵਾਈਫ ਨੂੰ ਇੰਪੋਜ਼ ਕੀਤਾ। ਤੇ ਇਹਦੇ ਵਿੱਚ ਗੱਲ ਦੇਖਣ ਵਾਲੀ ਇਹ ਹੈ ਵੀ ਤੂੰ ਹਲੇ ਵੀ ਉਹਦੇ ਉੱਪਰ ਜਿਹੜੇ ਹੈਗੇ ਨੇ ਚਾਰਜਸ ਚਲਾਈ ਜਾਂਦੀ ਹੈ, ਬਾਅਦ ਦੇ ਵਿੱਚ ਪਹਿਲਾਂ ਤੂੰ ਲਿਖ ਕੇ ਦੇ ਰਹੀ ਹੈ ਵੀ ਮੈਂ ਕੰਮ ਨਿਬੇੜ ਰਹੀ ਹਾਂ। ਸੋ ਇਸ ਕਰਕੇ ਇਹ ਚੀਜ਼ਾਂ ਕਾਫੀ ਚੀਜ਼ਾਂ ਵਾਪਰ ਰਹੀਆਂ ਨੇ। ਜੇ ਕਿਸੇ ਵੀ ਕਾਫੀ ਪਤੀਆਂ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ, ਵਾਈਫ ਸੈਟਲਮੈਂਟ ਵੀ ਕਰ ਜਾਂਦੀ ਹੈ, ਜੋ ਵਾਅਦੇ ਕੀਤੇ ਜਾਂਦੇ ਨੇ ਸੈਟਲਮੈਂਟ ਦੇ ਵਿੱਚ ਵੀ ਮੈਂ ਕ੍ਰਿਮੀਨਲ ਕੇਸ ਵਾਪਸ ਲੈ ਲਾਂਗੀ, ਤੇ ਉਹ ਕੇਸ ਵਾਪਸ ਨਹੀਂ ਲਏ ਜਾਂਦੇ ਤਾਂ ਉਹਨਾਂ ਦੇ ਖਿਲਾਫ ਵੀ ਮੋਰਚਾ ਉਠਾਇਆ ਜਾ ਸਕਦਾ ਹੈ। ਤਾਂ ਇਸ ਜੱਜਮੈਂਟ ਦਾ ਸਹਾਰਾ ਲੈਂਦੇ ਹੋਏ ਤੁਸੀਂ ਜਿਹੜੀ ਹੈਗੀ ਕੋਈ ਵੀ ਇਦਾਂ ਦੀ ਕੋਈ ਪਤਨੀ ਇਦਾਂ ਦਾ ਸੈਟਲਮੈਂਟ ਕਰਕੇ, ਮਿਊਚੁਅਲ ਡਿਵੋਰਸ ਲੈ ਕੇ, ਪੈਸੇ ਲੈ ਕੇ ਬਾਅਦ ਦੇ ਵਿੱਚ ਮੁੱਕਰਦੀ ਹੈ, ਤਾਂ ਇਸ ਮੱਧ ਪ੍ਰਦੇਸ਼ ਹਾਈ ਕੋਰਟ ਨੇ ਇਹਦੇ ਵਿੱਚ ਪਤਨੀ ਨੂੰ 1 ਲੱਖ ਰੁਪਏ ਜਿਹੜਾ ਹੈਗਾ ਜੁਰਮਾਨਾ ਕੀਤਾ ਹੈ ਵੀ ਤੂੰ ਹਲੇ ਤੱਕ ਲਿਟੀਗੇਸ਼ਨ ਚਲਾ ਰੱਖੀ ਹੈ, ਉੱਤੋਂ ਤੂੰ ਸਾਰਾ ਸੈਟਲਮੈਂਟ ਡਿਵੋਰਸ ਵੀ ਲੈ ਚੁੱਕੀ ਹੈ। Thank you.